ਮਾਜ ਮਹੱਲਾ ਤੀਜਾ ਮੇਰਾ ਪ੍ਰਭ ਨਿਰਮਲ ਅਗਮ ਅਪਾਰਾ ਬਿਨ ਤਕੜੀ ਤੋਲੇ ਸੰਸਾਰਾ ਗੁਰਮੁਖ ਹੋਐ ਸੋਈ ਪੂਜੈ ਗੁਣ ਕਹੈ ਗੁਣੀ ਸਮਾਵਣਿਆ ਹਉ ਵਾਰੀ ਜੀਉ ਵਾਰੀ ਹਰਿ ਕਾ ਨਾਮ ਮਨ ਵਸਾਵਣਿਆ ਜੋ ਸੱਚ ਲਾਗੇ ਸਿਆਨ ਦਿਨ ਜਾਗੀ ਦਰ ਸਚੈ ਸੋ ਬਾਪਾ ਪਾਵਣਿਆ ਰਹਾਉ ਆਪ ਸੁਣੈ ਤੈ ਆਪੇ ਵੇਖੈ ਜਿਸ ਨੂੰ ਨਦਰ ਕਰੇ ਸੋਈ ਜਨ ਲਿਖੈ ਆਪੇ ਲਾਏ ਲਏ ਸੋ ਲਾਗੈ ਗੁਰਮੁਖ ਸੱਚ ਕਮਾਵਣਿਆ ਜਿਸ ਆਪ ਭੁਲਾਏ ਸੋ ਕਿਥੈ ਹੱਥ ਪਾਈ ਪੂਰਬ ਲਿਖਿਆ ਸੋ ਮੀਟਣਾ ਨਾ ਜਾਈ ਜਿਨ ਸਤਗੁਰ ਮਿਲਿਆ ਸੇ ਵਡ ਭਾਗੀ ਪੂਰੈ ਕਰਮ ਮਲਾਵਣਿਆ ਤੇ ਜੜਾ ਤਾਨ ਅਨ ਦਿਨ ਸੁੱਤੀ ਕੰਤਵ ਸਾਰੀ ਅਵਗਣ ਮੁਤੀ ਅੰਨ ਦਿਨ ਸਦਾ ਪਿਰਹਿ ਬਿਲ ਲਾਂਦੀ ਬਿਨ ਪਿਰ ਨੀਂਦ ਨਾ ਪਾਵਣੀਆ ਪੀੜੈ ਸੁਖ ਦਾਤਾ ਜਾਤਾ ਹਉ ਮੈਂ ਮਾਰ ਗੁਰ ਸ਼ਬਦ ਪਛਾਤਾ ਸੇਜ ਸੁਹਾਵੀ ਸਦਾ ਪਿਰ 라ਵੀ ਸੱਚ ਸ਼ਿੰਗਾਰ ਬਣਾਵਣੀਆ ਲੱਖ ਚੌਰਾਸੀ ਜੀ ਉਪਾਈ ਜਿਸਨੂੰ ਨਦਰ ਕਰੇ ਤਿਸ ਗੁਰੂ ਮਲਾਈ ਗੇਲੇ ਬਿਖ ਕਾਟ ਸਦਾ ਜਨ ਨਿਰਮਲ ਦਰ ਸਚੈ ਨਾਮ ਸੁਹਾਵਣੀਆ ਲੇਖਾ ਮੰਗੈ ਤਾਂ ਕਿਨ ਦੀਐ ਸੁਖ ਨਾਹੀ ਫੁਨਦੂ ਐਤੀਐ ਆਪੇ ਬਖਸ਼ ਲਏ ਪ੍ਰਭ ਸਾਚਾ ਆਪੇ ਬਖਸ਼ ਮਲਾਵਣੀਆ ਆਪ ਕਰੀ ਤੈ ਆਪ ਕਰਾਈ ਪੂਰੇ ਗੁਰ ਕੈ ਸ਼ਬਦ ਮਲਾਈ ਨਾਨਕ ਨਾਮ ਮਿਲੈ ਵਡਿਆਈ ਆਪੇ ਮੇਲ ਮਲਾਵਣੀਆ ਮਾਜ ਮਹੱਲਾ ਤੀਜਾ ਇਕੋ ਆਪ ਫਿਰੈ ਪਰਿਛੰਨਾ ਗੁਰਮੁਖ ਵੇਖਾ ਤਾ ਇਹੋ ਮਨ ਭਿੰਨਾ ਤ੍ਰਿਸ਼ਨਾ ਤਜ ਸਹਜ ਸੁਖ ਪਾਇਆ ਇਕੋ ਮਨ ਵਸਾਵਣੀਆ ਹੰਵਾਰੀ ਜੀਉ ਵਾਰੀ ਇਕਸ ਸਿਉ ਚਿਤ ਲਾਵਣੀਆ ਗੁਰਮਤੀ ਮਨ ਇਕਤ ਘਰ ਆਇਆ ਸੱਚਾ ਰੰਗ ਰੰਗਾਵਣਿਆ ਰਹਾਉ ਇਹੋ ਜਗ ਭੂਲਾ ਤੈ ਆਪ ਭੁਲਾਇਆ ਇੱਕ ਵਸਾਰ ਦੂਜੈ ਲੋਭਾਇਆ ਅੰਦੇ ਨੂੰ ਸਦਾ ਪਿਰ ਬ੍ਰਹਮ ਭੂਲਾ ਬਿਨ ਨਾਮੈ ਦੁਖ ਪਾਵਣਿਆ ਜੋ ਰੰਗ ਰਾਤੀ ਕਰਮ ਵਧਾਤੀ ਗੁਰ ਸੇਵਾ ਤੇ ਜੁਗ ਚਾਰੇ ਜਾਤੀ ਜਿਸ ਨੂੰ ਆਪ ਦੇ ਵਡਿਆਈ ਹਰ ਕੈ ਨਾਮ ਸੁਆਵਣਿਆ ਮਾਇਆ 모ਹੀ ਹਰ ਚੀਤੈ ਨਾਈ ਜੰਪੁਰ ਬੱਦਾ ਦੁਖ ਸਹਾਹੀ ਅੰਨਾ ਬੋਲਾ ਕਿਸ ਨਦਰ ਨਾ ਆਵੇ ਮਨ ਮੁਖ ਪਾਪ ਪਚਾਵਣਿਆ ਇਕ ਰੰਗ ਰਾਤੇ ਜੋ ਤੁਦ ਆਪ ਨਿਵਲਾਈ ਭਾਏ ਭਗਤ ਤੇਰੇ ਮਨ ਪਾਏ ਸਤਗੁਰ ਸੇਵਨ ਸਦਾ ਸੁਖ ਦਾਤਾ ਸਭ ਇੱਛਾ ਆਪ ਪੁਜਾਵਣਿਆ ਹਰ ਜੀਉ ਤੇਰੀ ਸਦਾ ਸਰਨਾਈ ਆਪੇ ਬਖਸ਼ੇ ਦੇ ਵਡਿਆਈ ਜਮ ਕਾਲ ਤਿਸ ਨੇੜ ਨਾ ਆਵੇ ਜੋ ਹਰ ਹਰ ਨਾਮ ਧਿਆਵਣਿਆ ਅਣ ਦਿਨ ਰਾਤੇ ਜੋ ਹਰ ਭਾਈ ਮੇਰਿਆ ਪ੍ਰਭ ਮੇਲੇ ਮੇਲ ਮਲਾਈ ਸਦਾ ਸਦਾ ਸੱਚੇ ਤੇਰੀ ਸਰਨਾਈ ਤੂੰ ਆਪੇ ਸੱਚ ਬੁਝਾਵਣਿਆ ਜਿਨ ਸੱਚ ਜਾਤਾ ਸੇ ਸੱਚ ਸਮਾਣੀ ਹਰ ਗੁਣ ਗਾਵਹਿ ਸੱਚ ਬਖਾਣੀ ਨਾਨਕ ਨਾਮ ਰਤੇ ਬੈਰਾਗੀ ਨਿਜ ਕਰ ਤਾੜੀ ਲਾਵਣਿਆ ਮਾਜ ਮਹੱਲਾ ਤੀਜਾ ਸ਼ਬਦ ਮਰੈ ਸੋ ਮੋ ਆ ਜਾਪੈ ਕਾਲ ਨਾ ਚਾਪੈ ਦੁਖ ਨਾ ਸੰਤਾਪੈ ਜੋਤੀ ਵਿੱਚ ਮਿਲ ਜੋਤ ਸੁਮਾਣੀ ਸੁਣ ਮਨ ਸੱਚ ਸਮਾਵਣਿਆ ਹਉ ਵਾਰੀ ਜੀਉ ਵਾਰੀ ਹਰ ਕਹਿ ਨਾਏ ਸੋਭਾ ਪਾਵਣਿਆ ਸਤਗੁਰ ਸੇਵ ਸੱਚ ਚਿਤ ਲਾਇਆ ਗੁਰਮਤੀ ਸਹਜ ਸਮਾਵਣਿਆ ਰਹਾਉ ਕਾਇਆ ਕੱਚੀ ਕੱਚਾ ਚੀਰ ਹੰਡਾਈ ਦੂਜੈ ਲਾਗੀ ਮਹਿਲ ਨਾ ਪਾਈ ਅਨ ਦਿਨ ਜਲਦੀ ਫਿਰੈ ਦਿਨ ਰਾਤੀ ਬਿਨ ਪਿਰ ਬਹੁ ਦੁੱਖ ਪਾਵਣਿਆ ਦੇਹੀ ਜਾਤ ਨਾ ਆਗੇ ਜਾਈ ਜਿਥੈ ਲਿਖਾ ਮੰਗਿਐ ਤਿਥੈ ਛੁਟੈ ਸੱਚ ਕਮਾਈ ਸਤਿਗੁਰ ਸੇਵਨ ਸੇਤਨਮੰਤੇ ਹਥੈ ਓਥੈ ਨਾਮ ਸਮਾਵਣੀਆ ਭੈ ਭਾਈ ਸ਼ਿੰਗਾਰ ਬਣਾਈ ਗੁਰ ਪ੍ਰਸਾਦੀ ਮਹਿਲ ਘਰ ਪਾਈ ਅਣ ਦਿਨ ਸਦਾ ਰਵੈ ਦਿਨ ਰਾਤੀ ਮਜੀਠੈ ਰੰਗ ਬਣਾਵਣਿਆ ਸਭਨਾ ਪਿਰ ਵਸੈ ਸਦਾ ਨਾਲੇ ਗੁਰ ਪ੍ਰਸਾਦੀ ਕੋ ਨਦਰ ਨਿਹਾਲੀ ਮੇਰਾ ਪ੍ਰਭ ਅਤ ਉੱਚਾ ਉੱਚਾ ਕਰ ਕਿਰਪਾ ਆਪ ਮਲਾਵਣਿਆ ਮਾਇਆ 모ਹੇ ਇਹੋ ਜਗ ਸੁਕਤਾ ਨਾਮ ਵਿਸਾਰ ਅੰਤ ਬਗੁੱਤਾ ਜਿਸਤੇ ਸੁਕਤਾ ਸੋ ਜਾਗਾਏ ਗੁਰਮਤ ਸੋਜੀ ਪਾਵਣਿਆ અપਿਓ ਪੀਐ ਸੋ ਪਰਮ ਗਵਾਈ ਗੁਰ ਪ੍ਰਸਾਦ ਮੁਕਤ ਗਤ ਪਾਈ ਭਗਤੀ ਰਤਾ ਸਦਾ ਬੈਰਾਗੀ ਆਪ ਮਾਰ ਮਲਾਵਣਿਆ ਆਪ ਉਪਾਏ ਤੰਦੈ ਲਾਈ ਲਖ 84 ਰਿਜਕ ਆਪ ਅਪੜਾਈ ਨਾਨਕ ਨਾਮ ਧਿਆਏ ਸੱਚ ਰਾਤੀ ਜੋ ਤਿਸ ਭਾਵੇ ਸੋ ਕਾਰ ਕਰਾਵਣਿਆ ਮਾਜ ਮਹੱਲਾ ਤੀਜਾ ਅੰਦਰ ਹੀਰਾ ਲਾਲ ਬਣਾਇਆ ਗੁਰ ਕੈ ਸ਼ਬਦ ਪਰਖ ਪਰਖਾਇਆ ਜਿਨ ਸੱਚ ਪੱਲੈ ਸੱਚ ਬਖਾਨ ਹੈ ਸੱਚ ਕਸਵਟੀ ਲਾਵਣਿਆ ਹਉ ਵਾਰੀ ਜੀਉ ਵਾਰੀ ਗੁਰ ਕੀ ਬਾਣੀ ਮਨ ਵਸਾਵਣਿਆ ਅੰਜਨ ਮਾਹੀ ਨਿਰੰਜਨ ਪਾਇਆ ਜੋਤੀ ਜੋਤ ਮਲਾਵਣਿਆ ਰਹਾਉ ਇਸ ਕਾਇਆ ਅੰਦਰ ਬਹੁਤ पसारा ਨਾਮ ਨਿਰੰਜਨ ਆਤ ਅਗਮ ਅਪਾਰਾ ਗੁਰਮੁਖ ਹੋਐ ਸੋਈ ਪਾਈ ਆਪੇ ਬਖਸ਼ ਮਲਾਵਣਿਆ ਮੇਰਾ ਠਾਕੁਰ ਸੱਚ ਦਰੜਾਈ ਗੁਰ ਪ੍ਰਸਾਦੀ ਸੱਚ ਚੇਤ ਲਾਈ ਸੱਚੋ ਸੱਚ ਵਰਤੈ ਸਭਨੀ ਥਾਈ ਸੱਚੇ ਸਤਿ ਸਮਾਵਣਿਆ ਵੇ ਪ੍ਰਵਾਹ ਸੱਚ ਮੇਰਾ ਪਿਆਰਾ ਕਿਲੇ ਵਿਖ ਅਵਗਣ ਕਾਟਣ ਹਾਰਾ ਪ੍ਰੇਮ ਪ੍ਰੀਤ ਸਦਾ ਧਿਆਈਐ ਭੈ ਭਾਏ ਭਗਤ ਦ੍ਰਿੜਾਵਣਿਆ ਤੇਰੀ ਭਗਤ ਸੱਚੀ ਜੇ ਸੱਚੇ ਭਾਵੇ ਆਪੇ ਦੇਨਾ ਪਛੂਤਾਵੇ ਸਭਨਾ ਜੀਆ ਕਾ ਏਕੋ ਦਾਤਾ ਸ਼ਬਦੇ ਮਾਰ ਜੀਵਾ ਵਣਿਆ ਹਰ ਤੁਧ ਬਾਝੁ ਮੈਂ ਕੋਈ ਨਾਹੀ ਹਰ ਤੁਧੈ ਸੇਵੀ ਤੈ ਤੁਧ ਸਲਾਹੀ ਆਪੇ ਮੇਲ ਲਐ ਹੋ ਪ੍ਰਭ ਸਾਚੇ ਪੂਰੇ ਕਰਮ ਤੂੰ ਪਾਵਣਿਆ ਮੈਂ ਹੋਰ ਨਾ ਕੋਈ ਤੁਧੈ ਜਿਹਾ ਤੇਰੀ ਨਦਰੀ ਸੀ ਜਸ ਦੇਹਾ ਅਨ ਦਿਨ ਸਾਰ ਸੰਭਾਲ ਹਰ ਰੱਖੈ ਗੁਰਮੁਖ ਸਹਿਜ ਸਮਾਵਣਿਆ ਤੁਧ ਜੀਵੜ ਮੈਂ ਹੋਰ ਨਾ ਕੋਈ ਤੁਧ ਆਪੇ ਸਿਰ ਜੀ ਆਪੇ ਗੋਈ ਤੂੰ ਆਪੇ ਹੀ ਕੜ ਭੰਨ ਸਵਾਰਹਿ ਨਾਨਕ ਨਾਮ ਸੁਹਾਵਣਿਆ ਮਾਜ ਮਹੱਲਾ ਤੀਜਾ ਸਭ ਘਟ ਆਪੇ ਭੋਗਣ ਹਾਰਾ ਅਲਖ ਵਰਤੈ ਅਗੰਮ ਅਪਾਰਾ ਗੁਰ ਕਾ ਸ਼ਬਦ ਮੇਰਾ ਹਰ ਪ੍ਰਭ ਧਿਆਈਐ ਸਹਜੇ ਸੱਚ ਸਮਾਵਣੀਆ ਹਉ ਵਾਰੀ ਜੀਉ ਵਾਰੀ ਗੁਰ ਸ਼ਬਦ ਮਨ ਵਸਾਵਣੀਆ ਸ਼ਬਦ ਸੂਜੈ ਤਾਂ ਮਨ ਸਿਉ ਲੂਜੈ ਮਨ ਸਾ ਮਾਰਿ ਸਮਾਵਣੀਆ ਰਹਾਉ ਪੰਜ ਦੂਤ ਮੋਹ ਹੈ ਸੰਸਾਰਾ ਮਨ ਮੁਖ ਅੰਦੇ ਸੋਧ ਨਾ ਸਾਰਾ ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ ਪੰਚ ਦੂਤ ਸ਼ਬਦ ਪਚਾਵਣਿਆ ਇੱਕ ਗੁਰਮੁਖ ਸਦਾ ਸੱਚੈ ਰੰਗ ਰਾਤੀ ਸਹਿਜੀ ਪ੍ਰਭ ਸਿਵਹਿ ਅਨ ਦਿਨ ਮਾਤੀ ਮਿਲ ਪ੍ਰੀਤਮ ਸੱਚੇ ਗੁਣ ਗਾਵਹਿ ਹਰ ਦਰ ਸੋਭਾ ਪਾਵਣਿਆ ਏਕਮ ਏਕੈ ਆਪ ਉਪਾਇਆ ਦੁਬਦਾ ਦੂਜਾ ਤ੍ਰੇ ਵਿਧ ਮਾਇਆ ਚੌਥੀ ਪੌੜੀ ਗੁਰਮੁਖੀ ਉੱਚੀ ਸਚੋ ਸੱਚ ਕਮਾਵਣਿਆ ਸਭ ਹੈ ਸੱਚਾ ਜੇ ਸੱਚੇ ਭਾਵੈ ਜਿਨ ਸੱਚ ਜਾਤਾ ਸੋ ਸਹਿਜ ਸਮਾਵੈ ਗੁਰਮੁਖ ਕਰਣੀ ਸੱਚੇ ਸੇਵਹਿ ਸੱਚੇ ਜਾਇ ਸਮਾਵਣਿਆ ਸੱਚੇ ਬਾਝੋਂ ਕੋ ਅਵਰ ਨ ਦੂਆ ਦੂਜੈ ਲਾਗ ਜਗ ਖਪ-ਖਪ ਮੂਆ ਗੁਰਮੁਖ ਹੋਵੈ ਸੋ ਏਕੋ ਜਾਣੈ ਏਕੋ ਸੇਵ ਸੁਖ ਪਾਵਣਿਆ ਜੀ ਜੰਤ ਸਭ ਸਰਨ ਤੇ ਮਾਰੀ ਆਪੇ ਧਰ ਦੇ ਕਹਿ ਕੱਚੀ ਪੱਕੀ ਸਾਰੀ ਹਰਨ ਦੇ ਨੇ ਆਪੇ ਕਾਰ ਕਰਾਈ ਆਪੇ ਮੇਲ ਮਲਾਵਣਿਆ ਤੂੰ ਆਪੇ ਮੇਲਹਿ ਵੇਖਹਿ ਹਧੂਰ ਸਭ ਮਹਿ ਆਪ ਰਹਿਆ ਭਰਪੂਰ ਨਾਨਕ ਆਪੇ ਆਪ ਵਰਤੈ ਗੁਰਮੁਖ ਸੋਜੀ ਪਾਵਣਿਆ